ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਤੁਹਾਨੂੰ ਪਤਾ ਹੀ ਹੈ ਕਿ ਬਰਸਾਤਾਂ ਤੋਂ ਕੁਝ ਦਿਨ ਪਹਿਲਾਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬੱਚਿਆਂ ਦੀ ਸੇਫਟੀ ਲਈ ਸਕੂਲਾਂ ਵਿੱਚ ਛੁੱਟੀ ਦਾ ਐਲਾਨ ਕੀਤਾ ਸੀ ਤੇ ਪਰ ਹੁਣ ਜਿਉਂ ਹੀ ਛੁੱਟੀਆਂ ਖਤਮ ਹੋਈਆਂ ਨੇ, ਸਕੂਲ ਖੁੱਲ੍ਹੇ ਨੇ ਤੇ ਇੱਕਾ ਦੁੱਕਾ ਤਸਵੀਰਾਂ ਆ ਗਈਆਂ ਨੇ ਕਿ ਵਾਹਨ ਨੇ ਜਿਹੜੇ ਉਹ ਐਕਸੀਡੈਂਟ ਹੁੰਦੇ ਦਿਖਾਈ ਦਿੱਤੇ। ਉਸ ਤੋਂ ਬਾਅਦ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ ਤੇ ਅੱਜ ਤਿੰਨ ਆਲਾ ਅਧਿਕਾਰੀ ਉਹ ਚੈਕਿੰਗ ਦੇ ਵਿੱਚ ਨਜ਼ਰ ਆ ਰਹੇ ਨੇ। ਤੇ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਅੱਜ ਗੁਰਜੀਤ ਸਿੰਘ ਔਲਖ ਏਡੀਟੀਓ ਸੰਗਰੂਰ, ਉੱਥੇ ਹੀ ਨਵਨੀਤ ਕੌਰ ਦੀ ਅਗਵਾਈ ਹੇਠ ਬੀਬਾ ਨਿਰਮਲ ਕੌਰ ਕੌਂਸਲਰ ਬਾਲ ਵਿਕਾਸ ਵਿਭਾਗ ਅਤੇ ਉਹਨਾਂ ਦੇ ਨਾਲ ਰਣਧੀਰ ਸਿੰਘ ਟਰੈਫਿਕ ਇੰਚਾਰਜ ਭਵਾਨੀਗੜ੍ਹ ਉਚੇਚੇ ਤੌਰ ਤੇ ਇਲਾਕਾ ਭਵਾਨੀਗੜ੍ਹ ਦੇ ਵੱਖ-ਵੱਖ ਸਕੂਲਾਂ ਦੇ ਅੰਦਰ ਚੈਕਿੰਗ ਕੀਤੀ ਜਾ ਰਹੀ ਹੈ। ਇਹ ਵੀ ਜਾਣਕਾਰੀ ਮਿਲੀ ਹੈ ਕਿ ਅਧੂਰੇ ਕਾਗਜ਼ਾਤ ਵਾਲੇ ਦਸ ਬਾਰਾਂ ਵਾਹਨਾਂ ਦੇ ਜੋ ਚਲਾਨ ਵੀ ਕੀਤੇ ਗਏ ਨੇ ਤਾਂ ਕਿ ਅੱਗੇ ਤੋਂ ਜਿਹੜਾ ਸੁਧਾਰ ਕੀਤਾ ਜਾ ਸਕੇ, ਕਿਉਂਕਿ ਨਿੱਕੇ ਨਿੱਕੇ ਬੱਚੇ ਨੇ ਜਿਹੜੇ ਉਹ ਪੜ੍ਹਨ ਦੇ ਲਈ ਇਹਨਾਂ ਸਕੂਲ ਵੈਨਾਂ ਦੇ ਵਿੱਚ ਸਕੂਲ ਜਾਂਦੇ ਨੇ ਅਤੇ ਪ੍ਰਸ਼ਾਸਨਿਕ ਅਧਿਕਾਰੀ ਕੋਸ਼ਿਸ਼ ਕਰ ਰਹੇ ਨੇ ਕਿ ਕਿਸੇ ਵੀ ਤਰੀਕੇ ਦਾ ਜਿਹੜਾ ਕੋਈ ਇਸ ਤਰ੍ਹਾਂ ਦੀ ਅਣਗਹਿਲੀ ਹੈ ਉਹ ਨਾ ਹੋਵੇ ਅਤੇ ਸਾਡੇ ਜਿਹੜੇ ਬੱਚੇ ਨੇ ਇਹ ਸੁਰੱਖਿਅਤ ਸਫ਼ਰ ਕਰਦੇ ਰਹਿਣ। ਉੱਥੇ ਹੀ ਉਹਨਾਂ ਨੇ ਅ, ਵਿਸ਼ੇਸ਼ ਹਦਾਇਤਾਂ ਵੀ ਜਾਰੀ ਕੀਤੀਆਂ ਨੇ। ਸਕੂਲ ਪ੍ਰਬੰਧਕਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਹਰ ਇੱਕ ਚੀਜ਼ ਤੇ ਧਿਆਨ ਦੇਣ ਦੀ ਲੋੜ ਹੈ ਜਿਹੜੀ ਉਹ ਉਹਨਾਂ ਨੇ ਆਖਿਆ ਤੇ ਉੱਥੇ ਹੀ ਉਹਨਾਂ ਨੇ ਮਾਪਿਆਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਵੀ ਵਿਸ਼ੇਸ਼ ਧਿਆਨ ਰੱਖਣ। ਤੁਹਾਡੇ ਇਲਾਕੇ 'ਚ ਜਿਹੜੇ ਡਰਾਈਵਰ ਨੇ ਉਹ ਜਦੋਂ ਬੱਚਿਆਂ ਨੂੰ ਲੈਣ ਆਉਂਦੇ ਨੇ ਤਾਂ ਦੇਖੋ ਕਿ ਵਰਦੀ ਵਗੈਰਾ ਪਾਈ ਹੋਈ ਹੈ ਅਤੇ ਉਸ ਤੋਂ ਬਾਅਦ ਇਹ ਵੀ ਦੇਖੋ ਕਿ ਨਸ਼ੇ ਪੱਤੇ ਦਾ ਆਦੀ ਤਾਂ ਨਹੀਂ। ਉਹਨਾਂ ਦੇ ਕਹਿਣ ਦਾ ਭਾਵ ਹੈ ਕਿ ਸਾਰਾ ਸਮਾਜ ਰਲ ਕੇ, ਆਪਾਂ ਰਲ ਮਿਲ ਕੇ ਇਸ ਨੂੰ ਜਿਹੜਾ ਅ, ਚੁਸਤ ਤੇ ਦਰੁਸਤ ਬਣਾਈਏ ਤਾਂ ਕਿ ਬੱਚੇ ਨੇ ਜਿਹੜੇ ਉਹ ਸੇਫ ਹੈ ਜਿਹੜੀ ਜਰਨੀ ਉਹ ਉਹ ਕਰਨ। ਉੱਥੇ ਹੀ ਉਹਨਾਂ ਜਾਣਕਾਰੀ ਦਿੱਤੀ ਹੈ ਕਿ ਸੇਫ ਸਕੂਲ ਵਾਹਨ ਪਾਲਿਸੀ ਨੂੰ ਸਖਤੀ ਦੇ ਨਾਲ ਲਾਗੂ ਕੀਤਾ ਜਾਊਗਾ। ਸੂਬਾ ਸਰਕਾਰ ਵੱਲੋਂ ਬਣਾਈ ਇਹ ਪਾਲਿਸੀ, ਸੇਫ ਸਕੂਲ ਵਾਹਨ ਪਾਲਿਸੀ ਨੂੰ ਸਖਤੀ ਦੇ ਨਾਲ ਲਾਗੂ ਕੀਤਾ ਜਾਊਗਾ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ। ਜਿਹੜੇ ਸਕੂਲ ਵਾਹਨਾਂ ਦੇ ਡਰਾਈਵਰ ਨੇ ਉਹਨਾਂ ਨੂੰ ਵਿਸ਼ੇਸ਼ ਹਦਾਇਤਾਂ ਜਾਰੀ ਕੀਤੀਆਂ ਜਾ ਰਹੀਆਂ ਆਰਟੀਓ ਸਾਹਿਬ ਵੱਲੋਂ। ਤੁਹਾਨੂੰ ਉੱਥੇ ਹੀ ਲੈ ਕੇ ਚੱਲਦੇ ਹਾਂ, ਸੁਣਾਉਂਦੇ ਹਾਂ ਕੀ ਕਹਿਣਾ ਗੁਰਜੀਤ ਸਿੰਘ ਔਲਖ ਦਾ ਤੇ ਕੀ ਕਹਿਣਾ ਬੀਬਾ ਨਿਰਮਲ ਕੌਰ ਦਾ।
ਅਹ ਕੀ ਨੇਮ ਹੈ ਸਰ?
ਮੇਰਾ ਨਾਮ ਗੁਰਜੀਤ ਸਿੰਘ ਔਲਖ, ਮੈਂ ਏਡੀਟੀਓ ਸੰਗਰੂਰ ਹਾਂ ਜੀ। ਅਸੀਂ ਇੱਕ ਸਪੈਸ਼ਲ ਡਰਾਈਵ ਚਲਾਈ ਹੋਈ ਆ, ਜਿਹਦੇ ਵਿੱਚ ਇੱਕ ਟੀਮ ਗਠਿਤ ਕੀਤੀ ਗਈ ਆ, ਜਿਹਦੇ ਵਿੱਚ ਬਾਲ ਸੁਰੱਖਿਆ ਵਿਭਾਗ ਦੇ ਨੁਮਾਇੰਦੇ, ਐਜੂਕੇਸ਼ਨ ਦੇ ਨੁਮਾਇੰਦੇ, ਟ੍ਰੈਫਿਕ ਪੁਲਿਸ ਦਾ ਨੁਮਾਇੰਦਾ ਅਤੇ ਟਰਾਂਸਪੋਰਟ ਡਿਪਾਰਟਮੈਂਟ ਵੱਲੋਂ ਮੈਂ ਏਆਰਟੀਓ, ਅਸੀਂ ਸਾਰੇ ਸਕੂਲਾਂ ਦੀ ਚੈਕਿੰਗ ਕਰ ਰਹੇ ਹਾਂ। ਸਾਡੀ ਡਰਾਈਵ ਇਹ ਆ ਵੀ ਜੇ ਦੇਖੋ ਸਾ- ਬੱਚੇ ਜਿਹੜੇ ਹੈਗੇ ਨੇ ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ, ਉਹ ਸੁਰੱਖਿਅਤ ਆਪਦੇ ਨਿਸ਼ਾਨੇ ਤੱਕ ਪਹੁੰਚ ਸਕਣ, ਉਹਦੇ ਲਈ ਅਸੀਂ ਟਾਈਮ ਟੂ ਟਾਈਮ ਵੀ ਕਰਦੇ ਰਹਿਣੇ ਆ, ਪਰ ਅਸੀਂ ਹੁਣ ਸਪੈਸ਼ਲ ਇੱਕ ਮੂਵਮੈਂਟ ਚਲਾ ਰੱਖੀ ਆ ਵੀ ਇਹ ਜਿਹੜੀਆਂ ਬੱਸਿਸ ਨੇ, ਅੱਜ ਅਸੀਂ ਇਸ ਦਿਨ ਦੇ ਵਿੱਚ ਚਾਰ ਅਸੀਂ ਸਕੂਲਾਂ ਦੀ ਚੈਕਿੰਗ ਕੀਤੀ ਆ। ਇਹਨਾਂ ਸਕੂਲਾਂ ਦੇ ਵਿੱਚ ਅਸੀਂ ਬਾਰਾਂ ਤੇਰਾਂ ਦੇ ਲਗਭਗ ਚਲਾਨ ਕੀਤੇ ਨੇ ਜੀ, ਇਹਨਾਂ ਜਿਹੜੀਆਂ ਕਮੀਆਂ ਪਾਈਆਂ ਸੀਗੀਆਂ। ਤੇ ਉਸ ਤੋਂ ਬਿਨਾਂ ਅਸੀਂ ਸਕੂਲਾਂ ਦੇ ਵਿੱਚ ਜਾ ਕੇ ਡਰਾਈਵਰਾਂ ਨੂੰ ਅਵੇਅਰਨੈਸ ਵੀ ਦਿੰਨੇ ਆ, ਉਹਨਾਂ ਨੂੰ ਦੱਸਦੇ ਆ ਵੀ ਉਹਨਾਂ ਦੀ ਜ਼ਿੰਮੇਵਾਰੀ ਹੈਗੀ ਆ ਜਿਹੜੀ ਬਹੁਤ ਜ਼ਿਆਦਾ ਦੂਜੇ ਡਰਾਈਵਰਾਂ ਨਾਲੋਂ ਕਿਤੇ ਜ਼ਿਆਦਾ, ਕਿਉਂਕਿ ਉਹਨਾਂ ਨੇ ਮਾਸੂਮ ਬੱਚਿਆਂ ਨੂੰ ਲੈ ਕੇ ਡਰਾਈਵ ਕਰਨਾ ਹੁੰਦਾ ਜੀ।
ਠੀਕ ਹੈ। ਅਹ ਤਾਂ ਸਰ, ਹੋਰ ਕੀ ਜ਼ਿਆਦਾ ਜਿਹੜੇ ਚਲਾਨ ਸਾਹਮਣੇ ਆਏ ਨੇ, ਕਿਹੜੇ ਕਾਗਜ਼ਾਤ ਜਿਹੜੇ ਪੂਰੇ ਨਹੀਂ ਨਜ਼ਰ ਆਏ?
ਸਰ, ਇਹਨਾਂ ਦੇ ਵਿੱਚ ਆਮ ਤੌਰ ਤੇ ਫਿਟਨੈਸ, ਪੋਲਿਊਸ਼ਨ ਇਸ ਤਰ੍ਹਾਂ ਦੇ ਆਏ ਨੇਗੇ। ਜਿਹੜੀ ਹੁਣ ਸਰਕਾਰ ਵੱਲੋਂ ਨਵੀਂ ਪਾਲਿਸੀ ਸੇਫ ਸਕੂਲ ਵਾਹਨ ਅਹ, ਜਾਰੀ ਕੀਤੀ ਗਈ ਆ, ਉਸ ਪਾਲਿਸੀ ਨੂੰ ਅਸੀਂ ਸਖਤੀ ਨਾਲ ਲਾਗੂ ਕਰਾਂਗੇ ਜੀ ਸਕੂਲਾਂ ਦੇ ਵਿੱਚ।
ਤਾਂ ਸਰ, ਬਹੁਤ ਵੀਡੀਓ ਵੀ ਸਾਹਮਣੇ ਆਉਂਦੀ ਹੈ, ਬਵੰਜਾ ਤੋਂ ਜ਼ਿਆਦਾ ਜਿਹੜੇ ਬੱਚੇ, ਬੱਸ ਦੀ ਜਿੰਨੀ ਲਿਮਟ ਉਸ ਤੋਂ ਜ਼ਿਆਦਾ ਬੱਚੇ ਹੁੰਦੇ, ਉਹਨਾਂ ਨੂੰ ਲੈ ਕੇ ਵੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂ, ਨਹੀਂ, ਅੱਜ ਫਿਲਹਾਲ ਅਸੀਂ ਕੈਂਪਸ ਚੈਕਿੰਗ ਰੱਖੀ ਹੋਈ ਸੀ। ਅਸੀਂ ਕੈਂਪਸ ਦੇ ਵਿੱਚ ਜਾ ਕੇ ਜਿਹੜੀ ਟਰਾਂਸਪੋਰਟ ਆ ਉਹਨੂੰ ਚੈੱਕ ਕਰ ਰਹੇ ਹਾਂ। ਰੋਡ ਦੇ ਉੱਤੇ ਵੀ ਅਸੀਂ ਚੈੱਕ ਕਰਦੇ ਹਾਂ। ਜਦੋਂ ਕੋਈ ਸਾਨੂੰ ਓਵਰ ਕਪੈਸਿਟੀ ਮਿਲਦੀ ਆ ਗੱਡੀ, ਤਾਂ ਅਸੀਂ ਉਹਦਾ ਚਲਾਨ ਕਰਦੇ ਹਾਂ ਜੀ।
ਤਾਂ ਅੱਜ ਕੁੱਲ ਕਿੰਨੇ ਚਲਾਨ ਜਿਹੜੇ ਕੀਤੇ ਗਏ ਨੇ?
ਅੱਜ ਅਸੀਂ ਦਰਜਨ ਤੋਂ ਵੱਧ ਚਲਾਨ ਕੀਤੇ ਨੇ ਜੀ।
ਤਾਂ ਕੀ ਅਪੀਲ ਕਰਨਾ ਚਾਹੋਗੇ ਹੋਰਾਂ ਸਕੂਲਾਂ ਨੂੰ ਜਾਂ ਮਾਪਿਆਂ ਨੂੰ?
ਹਾਂ, ਮਾਪਿਆਂ ਨੂੰ ਅਸੀਂ ਇਹੀ ਅਪੀਲ ਕਰਨੀ ਚਾਹੁੰਦੇ ਆ, ਉਹ ਆਪਦੇ ਬੱਚੇ ਦੇ ਕਨਵੇਂਸ ਦਾ ਜ਼ਰੂਰ ਧਿਆਨ ਰੱਖਣ ਕਿ ਜਿਹੜਾ ਉਹਨਾਂ ਦਾ ਕਨਵੇਂਸ ਬੱਚੇ ਨੂੰ ਲੈ ਕੇ ਜਾ ਰਿਹਾ, ਕਿ ਉਹ ਪ੍ਰੋਪਰ ਆ, ਉਹ ਡਰਾਈਵਰ ਆ ਜਿਹੜਾ ਉਹ ਵਰਦੀ ਵਗੈਰਾ ਪ੍ਰੋਪਰ ਪਾ ਰਿਹਾ, ਕਿਉਂਕਿ ਵਰਦੀ ਵਗੈਰਾ ਛੋਟੀਆਂ ਗੱਲਾਂ ਹੁੰਦੀਆਂ ਨੇ, ਪਰ ਗੱਲ ਇਹ ਹੋ ਜਾਂਦੀ ਹੈ ਜੀ, ਜਿਹੜਾ ਡਰਾਈਵਰ ਵਰਦੀ ਨਹੀਂ ਪਾ ਸਕਦਾ, ਉਹ it means ਉਹਨੂੰ ਆਦਤ ਰੂਲ ਤੋੜਨ ਦੀ ਹੈਗੀ ਆ, ਉਹ ਹੋਰ ਰੂਲ ਵੀ ਤੋੜੇਗਾ। ਇਸ ਕਰਕੇ ਮਾਪਿਆਂ ਨੂੰ ਦੇਖੋ, ਉਹ ਡਾਕੂਮੈਂਟ ਤਾਂ ਚੈੱਕ ਨਹੀਂ ਕਰ ਸਕਦੇ ਬੱਸਾਂ ਦੇ, ਛੋਟੀਆਂ ਛੋਟੀਆਂ ਚੀਜ਼ਾਂ ਉਹ ਦੇਖ ਸਕਦੇ ਨੇ ਵੀ ਹਾਂ ਜੀ, ਡਰਾਈਵਰ ਨੇ ਵਰਦੀ ਪਾਈ ਹੋਈ ਹੈ, ਡਰਾਈਵਰ ਪ੍ਰੋਪਰ ਹੈਗਾ, ਕੋਈ ਸ਼ਰਾਬ ਵਗੈਰਾ, ਕੋਈ ਨਸ਼ਾ ਦਾ ਅ- ਅਧੀਨ ਤਾਂ ਨਹੀਂ ਹੈਗਾ। ਉਹ ਚੀਜ਼ਾਂ ਦਾ ਮਾਪਿਆਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਤੇ ਸਕੂਲ ਵਾਲਿਆਂ ਨੂੰ ਵੀ ਅਸੀਂ ਬਾਰ-ਬਾਰ ਇਹੀ ਅਪੀਲ ਕਰਦੇ ਹਾਂ ਵੀ ਜਿਹੜੀ ਤੁਹਾਡੀ ਟਰਾਂਸਪੋਰਟ ਆ, ਇਹ ਬਹੁਤ ਵੱਡਾ ਜ਼ਿੰਮੇਵਾਰੀ ਭਰਿਆ ਕੰਮ ਆ। ਤੁਸੀਂ ਆਪਦੀ ਟਰਾਂਸਪੋਰਟ ਨੂੰ ਸਹੀ ਸਹੀ ਸਮੇਂ ਤੇ ਚੈੱਕਅਪ ਕਰਾਓ ਇਹਦਾ, ਤੇ ਜਿਹੜੀਆਂ ਬੱਸਾਂ ਨਹੀਂ ਵਰਤਣ ਯੋਗ ਹੈਗੀਆਂ ਉਹਨਾਂ ਨੂੰ ਕੰਡਮ ਘੋਸ਼ਿਤ ਕਰੋ ਤੇ ਜਿਹੜੀਆਂ ਨਵੀਆਂ ਬੱਸਾਂ, ਵਧੀਆ ਬੱਸਾਂ ਦੇ ਵਿੱਚ ਬੱਚਿਆਂ ਨੂੰ ਟਰਾਂਸਪੋਰਟ ਕੀਤਾ ਜਾਵੇ ਜੀ।
Nirmal Kaur, counsellor, District Child Protection Office ਤੋਂ। ਅਹ ਮੈਡਮ ਨਵਨੀਤ ਕੌਰ ਨੇ ਅੱਜ ਭੇਜਿਆ ਸਾਨੂੰ ਅਹ ਬੱਸਾਂ ਦੀ ਚੈਕਿੰਗ ਵਾਸਤੇ। ਅਸੀਂ ਭਵਾਨੀਗੜ੍ਹ ਕੈਂਪਸ ਦੇ ਵਿੱਚ ਬੱਸਾਂ ਦੀ ਚੈਕਿੰਗ ਕਰ ਰਹੇ ਸੀਗੇ ਤੇ ਡਰਾਈਵਰਾਂ ਨੂੰ ਵੀ ਟ੍ਰੇਨਿੰਗ ਦਿੱਤੀ ਗਈ ਹੈ ਵੀ ਕਿਵੇਂ ਬੱਚਿਆਂ ਨੂੰ ਲੈ ਕੇ ਜਾਣਾ ਹੈ, ਕੋਈ ਡਰਾਈਵਰ ਨਸ਼ਾ ਤਾਂ ਨਹੀਂ ਕਰ ਰਿਹਾ ਹੈਗਾ।
ਦੂਸਰਾ, ਕਈ ਵਾਰ ਡਰਾਈਵਰ ਨਾ ਅਹ, ਗੱਡੀ ਚਲਾਉਂਦੇ ਹੋਏ ਫੋਨ ਚਲਾ ਲੈਂਦੇ ਨੇ।
ਹੂੰ।
ਕਈ ਵਾਰ ਕਾਲ ਆ ਜਾਂਦੀ ਹੈ ਐਮਰਜੈਂਸੀ। ਅਗਰ ਆਉਂਦੀ ਵੀ ਹੈ ਕਾਲ ਤਾਂ ਉਹ ਇੱਕ ਸਾਈਡ ਤੇ ਖਿਲਾਰ ਕੇ ਗੱਡੀ ਫੋਨ ਸੁਣ ਲੈਣ, ਕੋਈ ਐਮਰਜੈਂਸੀ ਹੈ ਤਾਂ, ਨਹੀਂ ਤਾਂ ਵੈਸੇ ਚਾਹੀਦਾ ਨਹੀਂ ਹੈਗਾ।
ਤਾਂ ਕੀ ਅਪੀਲ ਕਰਨਾ ਚਾਹੋਗੇ ਮਾਪਿਆਂ ਨੂੰ ਜਾਂ ਫਿਰ ਜਿਹੜੇ ਪ੍ਰਾਈਵੇਟ ਸਕੂਲ ਨੇ ਜਾਂ ਜਿਹੜੇ ਸਕੂਲਾਂ ਦੀਆਂ ਬੱਸਾਂ ਚੱਲਦੀਆਂ ਨੇ?
ਅਹ ਮਾਪਿਆਂ ਨੂੰ ਇਹੀ ਹੈ, ਜਦੋਂ ਤੁਸੀਂ ਬੱਚੇ ਨੂੰ ਅਹ ਬਿਠਾ ਕੇ ਜਾਂਦੇ ਹੋ ਤਾਂ ਥੋੜਾ ਜਿਹਾ ਤੁਸੀਂ ਦੇਖਿਆ ਕਰੋ ਵੀ ਕੋਈ ਡਰਾਈਵਰ ਹੈ ਜਿਹੜਾ ਕਿਸ ਕੰਡੀਸ਼ਨ ਦੇ ਵਿੱਚ ਹੈ, ਉਹਦੀ ਯੂਨੀਫਾਰਮ ਪ੍ਰੋਪਰ ਹੈ, ਸ਼ੂਜ਼ ਪਾਏ ਹੋਏ ਨੇ ਤੇ ਜਾਂ ਕੋਈ ਨਸ਼ਾ ਵਗੈਰਾ ਤਾਂ ਨਹੀਂ ਕਰਦਾ ਹੈਗਾ। ਥੋੜਾ ਜਿਹਾ ਇਸ ਕਰਕੇ ਨਾ ਪੇਰੈਂਟਸ ਨੂੰ ਵੀ ਅਲਰਟ ਹੋਣਾ ਚਾਹੀਦਾ ਹੈ। ਹਾਂਜੀ।